ਹੋਆ, ਜੋ ਸਿਮਰੇਗਾ ਕਏ। सात बार के पाठ से सतो गुण आए सुभा, हो जाऊं त्रिगुण ते। एक है ईश्वर उस पर ध्या, जो सिमरे।
ਜੈ ਭਗਵਾਨ ਵਾਲਮੀਕਿ ਜੀ ਦੀ।
ਇੱਕ ਮਿੰਟ ਸਰ।
ਜੈ ਭਗਵਾਨ ਵਾਲਮੀਕਿ।
ਹਾਂਜੀ ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਨੈਸ਼ਨਲ ਖਿਡਾਰੀ ਵੀ ਹੋ, ਤਾਂ ਜਿੱਦਾਂ ਇਹ ਯੂਥ ਵੱਲੋਂ ਜਿੱਦਾਂ ਕਿ ਇੱਧਰ ਧਾਰਮਿਕ ਜਿਹੜੇ ਉਪਰਾਲੇ ਕੀਤੇ ਜਾਂਦੇ, ਕਿੱਦਾਂ ਦੇਖਦੇ ਇਸ ਚੀਜ਼ਾਂ ਨੂੰ?
ਪਹਿਲਾਂ ਤਾਂ ਬਹੁਤ ਬਹੁਤ ਵਧਾਈ ਮਿਸਟਰ ਪ੍ਰਕਾਸ਼ ਓਮੀ ਜੀ ਨੂੰ, ਜਿਹਨਾਂ ਨੇ ਭਗਵਾਨ ਵਾਲਮੀਕਿ ਦਾ ਅੱਜ ਉਤਸਵ ਬਹੁਤ ਧੂਮ-ਧਾਮ ਨਾਲ ਮਨਾ ਰਹੇ ਆ। ਔਰ ਮੇਰੇ ਯੰਗ ਜਿਹੜੇ ਜਿੰਨੇ ਵੀ ਯੂਥ ਆ, ਉਹਨਾਂ ਨੂੰ ਮੇਰਾ ਇਹੀ ਮੈਸੇਜ ਆ ਕਿ ਚਲੋ ਜਿੱਦਾਂ ਵੀਰ ਜੀ ਨੇ ਕਿਹਾ ਆ, ਗਰੇਵਾਲ ਸਾਹਿਬ ਨੇ, ਕਿ ਸਾਰੇ ਯੰਗ ਜਿਹੜੇ ਆ ਨਸ਼ਿਆਂ ਵੱਲ ਨਹੀਂ ਗਏ। ਜਿੱਦਾਂ ਐਤਕੀਂ ਮੈਨੂੰ ਵੀ ਬਹੁਤ ਇਹ ਭਰਾਵਾਂ ਦਾ ਕਰਕੇ ਚਾਂਸ ਮਿਲਿਆ ਵਾਲਮੀਕੀ ਭਗਵਾਨ ਜੀ ਦੇ ਫੰਕਸ਼ਨਾਂ ਤੇ ਜਾਣ ਦਾ। ਬਹੁਤ ਹੀ ਹੁੰਮ ਹੁਮਾ ਕੇ ਜਿਹੜੇ ਆਪਣੇ ਯੰਗ ਯੂਥ ਮੂਹਰੇ ਆ ਰਿਹਾ ਆ, ਬਹੁਤ ਖੁਸ਼ੀ ਹੋਈ ਦੇਖ ਕੇ। ਤੇ ਇਸ ਟਾਈਮ ਵੀ ਜਿੰਨੇ ਯੰਗ ਮੁੰਡੇ ਸਾਰੇ, ਚੰਗਾ ਬਹੁਤ ਲੱਗਦਾ ਜਵਾਨ ਮੁੰਡੇ ਮੂਹਰੇ ਆਏ ਆ, ਤੇ ਮੈਨੂੰ ਬੜੀ ਖੁਸ਼ੀ ਆ ਕਿ ਇਹ ਨਸ਼ਿਆਂ ਤੋਂ ਜਿਹੜੇ ਵੀ ਚਲੋ ਇਹਨਾਂ ਦੇ ਜਾਣਨ ਵਾਲੇ ਜਾਂ ਕੋਈ ਹੋਰ ਦੋਸਤ ਆ, ਉਹਨਾਂ ਨੂੰ ਵੀ ਇਸ ਚੀਜ਼ ਤੋਂ ਦੂਰ ਲਿਆਉਣ। ਔਰ ਸਭ ਤੋਂ ਵੱਡੀ ਐਜੂਕੇਸ਼ਨ ਜੋ ਭਗਵਾਨ ਵਾਲਮੀਕਿ ਜੀ ਨੇ ਜਿਸ ਲੈਵਲ ਨਾਲ ਸਾਰੇ ਸਾਡੇ ਸਮਾਜ ਔਰ ਇੱਕ ਸ੍ਰਿਸ਼ਟੀ ਰਚੀ ਜਿਨ੍ਹਾਂ ਨੇ, ਉਹਨਾਂ ਦੇ ਆਪਾਂ ਉਹਨਾਂ ਦੇ ਰਸਤੇ ਦੇ ਮਗਰ ਚੱਲਦੇ ਹੋਏ ਸਾਨੂੰ ਵੀ ਸਟੱਡੀ ਬਹੁਤ ਜ਼ਿਆਦਾ ਦੀ ਲੋੜ ਆ। ਸਟੱਡੀ ਨਾਲ ਹੀ ਸਾਡਾ ਸਮਾਜ ਅਸੀਂ ਉੱਚੇ ਆ।
ਸਰ, ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ ਭੂਮਿਕਾ ਆਪਾਂ ਕਿੱਦਾਂ ਦੇਖਦੇ ਜਾਂ ਕਿ ਧਾਰਮਿਕ ਕੰਮਾਂ ਨੂੰ ਲੈ ਕੇ ਕਿੱਦਾਂ ਹੋਣੀ ਚਾਹੀਦੀ ਸਰਕਾਰਾਂ ਦੀ ਭੂਮਿਕਾ?
ਸਰਕਾਰਾਂ ਦੀ ਭੂਮਿਕਾ ਤਾਂ ਧਾਰਮਿਕ ਕੰਮਾਂ ਲਈ ਵੀ ਦੇਖੋ, ਉਹਨਾਂ ਦਾ ਸਹਿਯੋਗ ਆਪਾਂ ਨੂੰ ਬਹੁਤ ਜ਼ਰੂਰੀ ਆ। ਨਾਲ ਨਾਲ ਸਾਡੀ ਐਜੂਕੇਸ਼ਨ ਨੂੰ, ਯੂਥ ਨੂੰ, ਜਿੱਦਾਂ ਹੁਣ ਜਿਹੜਾ ਸਾਡਾ ਐਸਸੀ ਭਾਈਚਾਰਾ ਆ, ਹੁਣ ਸਾਡੇ ਸਾਰੇ ਸਕੂਲਾਂ ਦੇ ਵਿੱਚ 25% ਜੋ ਉਹਨਾਂ ਦੀ ਗਰੋਥ ਆ, ਉਹਦੇ ਵਿੱਚ ਹਮੇਸ਼ਾ 25% ਫ੍ਰੀ ਪੜ੍ਹਾਉਣ ਦੀ ਹਰੇਕ ਸਕੂਲ ਨੂੰ ਆਰਡਰ ਆ, ਪਰ ਇਹਦੇ ਉੱਤੇ ਕੋਈ ਅਮਲ ਨਹੀਂ ਹੋ ਰਿਹਾ। ਮੈਂ ਚਾਹੁੰਦਾ ਕਿ ਇੱਦਾਂ ਵੀਰ ਜੀ ਗਰੇਵਾਲ ਸਾਹਿਬ ਆ, ਭਾਈ ਸੋਂਧੀ ਭਾਜੀ ਆ, ਅਸ਼ਵਨੀ ਭਾਜੀ ਆ, ਸਾਨੂੰ ਸਾਰਿਆਂ ਨੂੰ ਮੂਹਰੇ ਹੋ ਕੇ ਉਹ ਚੀਜ਼ ਲਾਗੂ ਕਰਾਉਣੀ ਚਾਹੀਦੀ ਆ ਕਿ ਹਰੇਕ ਸਕੂਲ 'ਚ, ਚਲੋ ਪ੍ਰਾਈਵੇਟ ਸਕੂਲਾਂ 'ਚ ਮੈਂ ਨਹੀਂ ਕਹਿੰਦਾ ਪੜ੍ਹਾਈ ਮਾੜੀ ਆ, ਤੇ ਉਹ ਵੈਸੇ ਜੇ ਹੁਣ ਸਾਨੂੰ ਗੌਰਮੈਂਟ ਵੱਲੋਂ ਹੈ ਤਾਂ ਸਾਨੂੰ ਉਹ ਵੀ ਚੀਜ਼ ਸਾਨੂੰ ਜਿਹੜੀ ਗੌਰਮੈਂਟ ਨੇ ਦਿੱਤੀ ਆ, ਸਾਨੂੰ ਉਹ ਵੀ ਜ਼ਰੂਰੀ ਗਾ, ਪਰ ਹਰੇਕ ਪ੍ਰਾਈਵੇਟ ਸਕੂਲ 'ਚ ਸਾਨੂੰ ਐਜੂਕੇਸ਼ਨ ਮਿਲਣੀ ਚਾਹੀਦੀ।
ਸਰ, ਕੀ ਮੌਜੂਦਾ ਸਰਕਾਰ ਇਹ ਉਪਲਬਧੀਆਂ ਕਰਵਾਏਗੀ?
ਮੈਂ ਇਹ ਉਪਲਬਧੀਆਂ ਕੋਈ ਵੀ ਨਹੀਂ ਕਰਾਉਂਦਾ, ਸਾਨੂੰ ਆਪ ਇਕੱਠੇ ਹੋਣਾ ਪੈਣਾ। ਸਾਨੂੰ ਸਾਰਿਆਂ ਨੂੰ ਆ ਆਪਣੇ ਲੀਡਰ ਸਾਹਿਬ ਨਾਲ ਆ, ਸਾਨੂੰ ਆਪਣੀ ਚੀਜ਼ ਆਪ ਅਧਿਕਾਰ ਲੈਣੇ ਪੈਣੇ ਆ। ਕੋਈ ਘਰ ਆ ਕੇ ਤੁਹਾਨੂੰ ਇੱਦਾਂ ਕੋਈ ਨਹੀਂ ਦਿੰਦਾ।
ਜੀ ਜੀ।
ਇਹ ਲੈਣੇ ਪੈਣੇ ਆ ਤੇ ਆਪਾਂ ਨੂੰ ਸਾਰਾ ਸੰਘਰਸ਼ ਕਰੀਏ।
Okay sir.
Thank you.
ਰਚਨਾ ਲਿਖਣ ਲਈ ਉਸ ਕਲਮ ਨੂੰ ਮੌਤ ਫੜਾਈ ਸੀ। ਕਿ ਜੇਕਰ ਜਦੋਂ ਰਾਮ ਦੀ ਸਾਰੀ ਸੈਨਾ ਨੂੰ ਜੀਵਤ ਕੀਤਾ ਤੇ ਉਹ ਇੱਕ ਜਲ ਦੇ ਛਿੱਟੇ ਦੇ ਨਾਲ ਭਗਵਾਨ ਵਾਲਮੀਕ ਮਹਾਰਾਜ ਨੇ ਜੀਵਤ ਕੀਤਾ। ਤੇ ਜੇਕਰ ਲਵ ਕੁਸ਼ ਦੀ ਗੱਲ ਕਰੀਏ ਤੇ ਕੱਖਾਂ ਦੇ ਵਿੱਚ ਜਾਨ ਪਾ ਕੇ ਅੱਜ ਤੱਕ ਦੁਨੀਆ ਤੇ ਕੋਈ ਪੀਰ ਪੈਗੰਬਰ ਐਸਾ ਨਹੀਂ ਹੋਇਆ ਕਿ ਜਿਹਨੇ ਕੱਖਾਂ ਦੇ ਵਿੱਚ ਜਾਨ ਪਾ ਕੇ ਕੁਸ਼ ਤਿਆਰ ਕੀਤਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਹਰ ਦੇ ਲਿਖਦਾ ਉਸ ਦੀਆਂ ਸਭ ਦੁਨੀਆ ਤੇ ਸਰਮਾਏ ਨੇ। ਗੁਰੂ ਵਾਲਮੀਕ ਨੇ ਦੁਨੀਆ ਨੂੰ ਕਈ ਕੌਤਕ ਵੀ ਦਿਖਾਏ ਨੇ।
ਫੁੱਲਾਂ ਦੀ ਵਰਖਾ ਹੋਈ, ਫੁੱਲਾਂ ਦੀ ਵਰਖਾ ਹੋਈ, ਫੁੱਲਾਂ ਦੀ ਵਰਖਾ ਹੋਈ, ਫੁੱਲਾਂ ਦੀ ਵਰਖਾ ਹੋਈ, ਫੁੱਲਾਂ ਦੀ ਵਰਖਾ ਹੋਈ।
ਅਰਦਾਸਾਂ ਨੂੰ ਲੇਖੇ ਦੇ ਵਿੱਚ ਲਾਉਣ ਜੀ, ਆਪਣੇ ਸੇਵਕਾਂ ਦੀਆਂ ਸੇਵਾਵਾਂ ਹਾਜ਼ਰ ਨਾਜ਼ਰ ਹੋ ਕਰਕੇ ਪ੍ਰਵਾਨ ਕਰ ਲੈਣ ਜੀ। ਸੋ ਸੰਗਤ ਜੀ ਆਓ, ਇੱਕ ਸ਼ਬਦ ਦੇ ਨਾਲ ਆਪਾਂ ਹਾਜ਼ਰੀ ਭਰਨੀ ਹੈ। ਉਸ ਤੋਂ ਉਪਰੰਤ ਗੁਰੂ ਮਹਾਰਾਜ ਦੇ ਚਰਨਾਂ ਤੋਂ ਆਪਾਂ ਛੁੱਟੀਆਂ। ਪਾਵਨ ਸਤਸੰਗ ਦੇ ਵਿੱਚ ਪਹੁੰਚੇ ਨੇ ਵਰਿੰਦਰ ਗੁਲਾਨੀ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ।
ਕਿੱਦਾਂ ਜਿਹੜਾ ਕਿ ਆਮ ਪਾਰਟੀ ਵੱਲੋਂ ਜਿਹੜਾ ਕਿ ਧਾਰਮਿਕ ਸਮਾਗਮ ਕਰਾਏ ਜਾਂਦੇ ਆ, ਸਾਰੀ ਚੀਜ਼ਾਂ ਨੂੰ ਲੈ ਕੇ ਤੁਸੀਂ ਕਿੱਦਾਂ?
ਦੇਖੋ, ਅੱਜ ਇੱਕ ਬਹੁਤ ਹੀ ਪਾਵਨ ਪੁਰਬ ਤੇ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਹਾੜੇ ਨੂੰ ਮੁੱਖ ਰੱਖਦੇ ਹਾਂ। ਮਹੱਲਾ ਕਿਲ੍ਹਾ ਨਿਵਾਸੀ ਔਰ ਸਾਡੇ ਵੀਰ ਵਿਕਾਸ ਮੋਮੀ ਦੇ ਉਪਰਾਲੇ ਸਦਕੇ ਇਹ ਸਮਾਗਮ ਕਰਾਇਆ ਜਾ ਰਿਹਾ। ਅਸੀਂ ਸਾਰੀ ਪਾਰਟੀ ਵੱਲੋਂ, ਸਮੂਹ ਪਾਰਟੀ ਵੱਲੋਂ ਇਸ ਮੁਕੱਦਸ ਮੌਕੇ ਤੇ ਸਾਰੇ ਮਹੱਲਾ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ ਔਰ ਆਸ ਕਰਦੇ ਹਾਂ ਕਿ ਇਹ ਜਿਹੜਾ ਆਉਣ ਵਾਲਾ ਸਾਲ ਹੈ, ਚੜ੍ਹਦੀ ਕਲਾ ਵਿੱਚ ਹੋਊਗਾ। ਜਿਹੜੇ ਦੁੱਖ ਤਕਲੀਫ ਸਾਰੀ ਸੰਗਤ ਦੇ ਕੱਟੇ ਜਾਣਗੇ, ਚੜ੍ਹਦੀ ਕਲਾ 'ਚ ਰਹੇਗਾ ਔਰ ਮਾਲਕ ਦੀ ਇੰਨੀ ਕਿਰਪਾ ਹੋਊਗੀ ਕਿ ਜੋ ਵੀ Punjab ਦੇ ਵਿੱਚ ਸਮੱਸਿਆ ਨੇ, ਉਹ ਸਾਰੀਆਂ ਦਾ ਹੱਲ ਲੱਭਿਆ ਜਾਊਗਾ ਜੀ।
ਸਰ, ਜਿਹੜਾ ਕਿ ਯੂਥ ਨੂੰ ਲੈ ਕੇ ਮੋਮੀ ਜੀ ਵੱਲੋਂ ਇੱਧਰ ਉਪਰਾਲੇ ਕੀਤੇ ਜਾਂਦੇ ਆ, ਤੇ ਇਹ ਸਾਰੀ ਚੀਜ਼ਾਂ ਨੂੰ ਵੀ ਕਿੱਦਾਂ?
ਦੇਖੋ, ਇਹ ਸਾਡਾ ਵੀਰ ਪਾਰਟੀ ਵਿੱਚ ਬਹੁਤ ਐਕਟਿਵ ਹੈ ਔਰ ਇਹਦੀ ਸੋਚ, ਅਸੀਂ ਇਹਦੀ ਸੋਚ ਨੂੰ ਸਲਾਮ ਕਰਦੇ ਹਾਂ। ਇਹ ਸੁਸਾਇਟੀ ਦੇ ਭਲੇ ਲਈ, ਆਮ ਜਿਹੜੀ ਪਬਲਿਕ ਦੇ ਭਲੇ ਲਈ ਸਦਾ ਹੀ ਤਤਪਰ ਰਹਿੰਦਾ। ਉਹਦੇ ਸਾਰੇ ਉਪਰਾਲਿਆਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹਦੀ ਜਜ਼ਬੇ ਨੂੰ ਸਲਾਮ ਕਰਦੇ ਹਾਂ ਔਰ ਅੱਗੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਸਦਾ ਜਿਹੜੇ ਸਮਾਜ ਦੇ ਭਲਾਈ ਲਈ ਇਹ ਕੰਮ, ਇਹੋ ਜਿਹਾ ਕੰਮ ਕਰਦਾ ਰਹੇਗਾ ਜੀ।
ਲਲਿਤ ਸਕਲਾਨੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ। ਅੱਜ ਮੈਂ ਆਪਣੀ ਪਾਰਟੀ ਤੇ ਆਪਣੇ ਵੱਲੋਂ ਔਰ ਵਿਕਾਸ ਮੋਮੀ ਨੇ ਜਿਹੜਾ ਇਹ ਉਪਰਾਲਾ ਕੀਤਾ ਆ, ਸ਼੍ਰੀ ਵਾਲਮੀਕੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੇ ਦਿਹਾੜੇ ਤੇ ਜਿਹੜਾ ਉਹਨਾਂ ਨੇ ਇਹ ਸਤਸੰਗ ਦਾ ਪ੍ਰੋਗਰਾਮ ਕੀਤਾ ਆ, ਉਹ ਜਿਹੜੀ ਸਮਾਜ ਨੂੰ ਵਧੀਆ ਸੇਧ ਦਿੰਦੇ ਆ ਇਹੋ ਜਿਹੇ ਪ੍ਰੋਗਰਾਮ, ਉਹ ਵਧਾਈ ਦੇ ਪਾਤਰ ਨੇ ਵਿਕਾਸ ਮੋਮੀ ਜੀ। ਔਰ ਇਸ ਮੌਕੇ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਆ ਔਰ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੇ ਭਗਵਾਨ ਵਾਲਮੀਕੀ ਜੀ ਦੇ ਜਿਹੜੇ ਉਹਨਾਂ ਦੀਆਂ ਸਿੱਖਿਆਵਾਂ ਆ, ਉਹਨਾਂ ਤੋਂ ਅਸੀਂ ਸਿੱਖਿਆ ਲੈ ਕੇ ਆਪਣੇ ਸਮਾਜ ਨੂੰ ਇੱਕ ਵਧੀਆ ਸੇਧ ਦੇ ਸਕੀਏ, ਵਧੀਆ ਮਾਹੌਲ ਉਸਾਰ ਸਕੀਏ। ਧੰਨਵਾਦ।
ਤਾਂ ਜੇ ਇਹ ਜਿਹੜਾ ਕਿ ਧਾਰਮਿਕ ਜਿਹੜੇ ਉਪਰਾਲੇ ਤੁਹਾਡੇ ਵੱਲੋਂ ਇੱਦਾਂ ਕੀਤੇ ਜਾਂਦੇ ਆ, ਤਾਂ ਇਹ ਸਾਰੀ ਚੀਜ਼ਾਂ ਨੂੰ ਕਿੱਦਾਂ ਤੁਸੀਂ ਮਤਲਬ ਕਿ ਇਹ ਪ੍ਰੇਰਨਾ ਮਿਲੀ ਤੁਹਾਨੂੰ ਇਹ ਚੀਜ਼ਾਂ ਨੂੰ?
ਜਿਹੜੇ ਵੱਡੇ ਚੰਗੇ ਕਰਮਾਂ ਵਾਲੇ ਤੇ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਨੇ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲਭੈ, ਬਿਨ ਸੰਗਤ ਮੈਲ ਕਰੀਜੈ ਜੀਉ।
ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇਹਦੇ ਨਾਲ ਹੀ ਮੈਂ ਸਮੁੱਚੀ ਸੰਗਤ ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੀ ਵਧਾਈ ਦਿੰਦਾ ਆ। ਤੇ ਜੋ ਅੱਜ ਸਮਾਗਮ ਕਰਾਇਆ ਗਿਆ ਆ ਮੁਹੱਲਾ ਕਿੱਲੇ ਵਾਲਾ ਦੇ ਵਿੱਚ, ਇਹ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਨੂੰ ਇਹ ਸਮਰਪਿਤ ਸਤਸੰਗ ਆ, ਜਿਹਦੇ ਵਿੱਚ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂਆਂ ਨੇ ਜਿਹੜਾ ਹਿੱਸਾ ਲਿਆ ਆ।
ਭਾਵ ਕਿ ਹਰ ਬਾਣੀ, ਚਾਹੇ ਗੀਤਾ, ਵੇਦ, ਗ੍ਰੰਥ, ਕੁਰਾਨ, ਆਪਾਂ ਕਿਸੇ ਦੀ ਵੀ ਗੱਲ ਕਰ ਲਈਏ, ਸਾਨੂੰ ਸਮਝਾਉਣਾ ਕਰਦੇ ਨੇ ਗੁਰਮੁਖ ਪਿਆਰੇ। ਇਨਸਾਨ ਨੂੰ ਸਿੱਧੇ ਰਸਤੇ ਵੱਲ ਤੋਰਨ ਦਾ ਯਤਨ ਦੱਸਦੇ ਨੇ, ਸਾਨੂੰ ਉਪਦੇਸ਼ ਦਿੰਦੇ ਨੇ ਤੇ ਗੁਰਮੁਖ ਪਿਆਰਿਓ, ਉਹ
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ, ਸਾਰਿਆਂ ਦਾ ਜੀ ਆਇਆਂ ਆਖਦਾ ਆ।
ਇਸ ਤੋਂ ਇਲਾਵਾ ਹੋਰ ਵੀ ਕੋਈ ਧਾਰਮਿਕ ਇੱਧਰ ਉਪਰਾਲੇ ਆਉਣ ਵਾਲੇ ਟਾਈਮ 'ਤੇ ਵੀ ਕੀਤੇ ਜਾਣਗੇ?
ਉਪਦੇਸ਼ ਸਾਡੇ ਮਨਾਂ ਦੇ ਵਿੱਚ, ਸਾਡੇ ਹਿਰਦੇ ਵਿੱਚ ਘਰ ਜਾਣੇ ਚਾਹੀਦੇ ਨੇ।
ਬਿਲਕੁਲ ਜੀ, ਇੱਦਾਂ ਦੇ ਧਾਰਮਿਕ ਉਪਰਾਲੇ ਮੈਂ ਪਹਿਲਾਂ ਵੀ ਕਰਦਾ ਆ ਰਿਹਾ ਜੀ, ਸਮਾਜ ਨੂੰ ਜਾਗਰਿਤ ਕਰਨ ਵਾਸਤੇ, ਔਰ ਸਮਾਜ ਨੂੰ ਜਾਗਰਤੀ ਦੀ ਬੜੀ ਲੋੜ ਹੈ।
ਜੋ ਗੁਰਬਾਣੀ ਦੇ ਉਪਦੇਸ਼ ਨੇ, ਇੱਕੋ ਇੱਕ ਐਸੇ ਮਹਾਂਪੁਰਖ ਨੇ ਜੋ ਪਾਵਨ ਗੁਰਬਾਣੀ ਆ, ਚਾਹੇ ਆਪਾਂ ਸ੍ਰੀ ਰਮਾਇਣ ਸਾਹਿਬ ਜੀ ਦੀ ਗੱਲ ਕਰ ਲਈਏ, ਚਾਹੇ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰ ਲਈਏ, ਤੇ
ਤੇ ਇਹਦੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਚੰਗੇ ਪ੍ਰਬੰਧਨ ਦੇ ਨਾਲ ਹੋਰ ਵੀ ਚੰਗੇ ਪ੍ਰੋਗਰਾਮ ਜਿਹੜੇ ਆ ਕਰਾਏ ਜਾਣਗੇ, ਧਾਰਮਿਕ ਪ੍ਰੋਗਰਾਮ।
ਜੇ ਆਪਾਂ ਗੱਲ ਕਰੀਏ ਕਿ ਆਮ ਪਾਰਟੀ ਸਰਕਾਰ ਵਾ, ਤੁਸੀਂ ਵੀ ਇੱਕ ਆਮ ਪਾਰਟੀ ਦੇ ਵਰਕਰ ਹੋ, ਤਾਂ ਸਰਕਾਰ ਵੱਲੋਂ ਵੀ ਕੋਈ ਮੰਗ ਕਰਦੇ ਕਿ ਧਾਰਮਿਕ ਜਿਹੜੇ ਕਿ ਸਲਮ ਏਰੀਏ ਦੇ ਵਿੱਚ ਧਾਰਮਿਕ ਜਿਹੜੇ ਹੁੰਦੇ ਆ?
ਸੰਗਤ ਜੀ ਸਾਨੂੰ ਬੋਲ ਕੇ ਸਾਡੇ ਗੁਰੂ ਉਪਦੇਸ਼ ਕਰਦੇ ਨੇ, ਸਾਨੂੰ ਬੋਲ ਕੇ ਆਪਣੀ ਗੁਰਬਾਣੀ ਦੇ ਵਿੱਚੋਂ ਸਿੱਧੇ ਰਾਹੇ ਚੱਲਣ ਦੀ ਸਮਰੱਥ ਬਖਸ਼ਿਸ਼ ਕਰਦੇ ਨੇ, ਸਾਡੇ ਤੇ ਮਿਹਰਾਂ ਦਾ ਭਰਿਆ ਹੱਥ ਰੱਖਦੇ ਨੇ ਤੇ ਜੋ ਬਾਣੀ ਦੇ ਨਾਲ ਜੁੜ ਜਾਂਦੇ ਨੇ ਉਹਨਾਂ ਦਾ ਜੀਵਨ ਬਦਲ ਜਾਂਦਾ ਹੈ।
ਬਿਲਕੁਲ ਜੀ, ਸਰਕਾਰ ਨੂੰ ਬਿਲਕੁਲ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸਰਕਾਰ ਵੱਲੋਂ ਜੋ ਵੀ ਚੰਗੀਆਂ ਫੈਸਿਲਿਟੀਆਂ ਦਿੱਤੀਆਂ ਜਾਣ, ਤਾਂ ਕਿ ਲੋਕਾਂ ਨੂੰ ਇੱਕ ਚੰਗੀ ਸੇਧ ਮਿਲ ਸਕੇ, ਤਾਂ ਕਿ ਲੋਕਾਂ ਦੇ ਅੰਦਰ ਧਾਰਮਿਕਤਾ ਦਾ ਇੱਕ ਸੰਦੇਸ਼ ਜਾ ਸਕੇ।
ਗੁਰਬਾਣੀ ਦੇ ਆਸਰੇ ਤੇ ਚੱਲਦੇ ਨੇ ਉਹਨਾਂ ਦਾ ਜੀਵਨ ਬਦਲ ਜਾਂਦਾ ਗੁਰਮੁਖ ਪਿਆਰੇ। ਏਡੀ ਮਹਾਨ ਕਿਰਪਾ ਸਮਰੱਥ ਗੁਰੂ ਕਰਦੇ ਨੇ ਗੁਰਮੁਖ ਪਿਆਰੇ। ਸੋ ਸੰਗਤ ਜੀ, ਉਹ ਭਗਵਾਨ ਦੁਨੀਆ ਦਾ ਮਾਲਕ ਹੈ, ਸ੍ਰਿਸ਼ਟੀ ਦਾ ਪਾਲਣਹਾਰ, ਜਗਤ ਪਿਤਾ, ਉਹ ਅਨੇਕਾਂ ਨਾਵਾਂ ਦੇ ਨਾਲ
ਜੋ ਸਾਡੇ ਰਹਿਬਰਾਂ ਵੱਲੋਂ ਜੋ ਸੰਦੇਸ਼ ਦਿੱਤੇ ਗਏ ਆ, ਉਹ ਜਨ ਜਨ ਤੱਕ ਪਹੁੰਚਾਇਆ ਜਾਵੇ।
ਤੇ ਇੱਧਰ ਜਿਹੜੇ ਕਿ ਧਾਰਮਿਕ ਉਪਰਾਲਿਆਂ ਨੂੰ ਤੁਸੀਂ।
ਪਰਮਾਤਮਾ ਇੱਕ ਹੈ, ਰੱਬ ਇੱਕ ਹੈ ਦੁਨੀਆ ਦਾ।
ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ ਸਾਡੇ ਆਮ ਆਦਮੀ ਪਾਰਟੀ ਦੇ ਨੌਜਵਾਨ ਵਿਕਾਸ ਮੋਮੀ ਤੇ ਪੂਰੀ ਟੀਮ ਵੱਲੋਂ ਭਗਵਾਨ ਸ਼੍ਰੀ ਵਾਲਮੀਕ ਜੀ ਦੇ ਪ੍ਰਕਾਸ਼ ਉਤਸਵ ਨੂੰ ਲੈ ਕੇ ਜੋ ਇਹ ਸਮਾਗਮ ਰੱਖਿਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਹੈਗਾ ਹੈ ਔਰ ਪੂਰੀ ਸੰਗਤ ਦੇ ਇੱਥੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ।
ਸੋ ਆਓ ਸਾਰਿਆਂ ਨੇ ਰਲ ਕੇ ਪੜ੍ਹਨਾ ਹੈ।
ਇਹੋ ਜਿਹੇ ਪ੍ਰੋਗਰਾਮ ਹਮੇਸ਼ਾ ਹੋਣੇ ਚਾਹੀਦੇ ਨੇ ਤਾਂ ਕਿ ਸਾਡੇ ਜਿਹੜੇ ਸਲਮਸ ਏਰੀਆ ਹੈਗੇ ਨੇ, ਜਿਹੜੇ ਪਛੜੇ ਏਰੀਏ ਨੇ ਪੂਰੇ ਕਪੂਰਥਲੇ ਦੇ ਵਿੱਚ, ਉਹਨਾਂ ਏਰੀਆ ਦੇ ਵਿੱਚ ਧਾਰਮਿਕ ਪ੍ਰੋਗਰਾਮ ਹੋਣੇ ਚਾਹੀਦੇ ਨੇ ਤਾਂ ਕਿ ਜਿਹੜੇ ਲੋਕ ਹੈਗੇ ਨੇ ਨਸ਼ਿਆਂ ਤੋਂ ਦੂਰ ਹੋਣ ਤੇ ਧਾਰਮਿਕ ਆਸਥਾ ਦੇ ਨਾਲ ਜੁੜਨ ਅਤੇ ਧਰਮ ਦੇ ਨਾਲ ਨਾਲ ਉਹ ਲੋਕਾਂ ਦੀ ਸੇਵਾ ਕਰ ਸਕਣ। ਬਹੁਤ ਸ਼ਲਾਘਾਯੋਗ ਕਦਮ ਹੈਗਾ। ਅਸੀਂ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਅੱਜ ਇਸ ਪ੍ਰੋਗਰਾਮ 'ਚ ਉਚੇਚੇ ਤੌਰ ਤੇ ਸ਼ਾਮਲ ਹੋਏ ਹਾਂ ਅਤੇ ਖਾਸ ਤੌਰ ਤੇ ਮੁਹੱਲਾ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਹੈਗੇ ਤੁਸੀਂ ਰੱਖੇ ਹੋਏ ਨੇ ਔਰ ਹਮੇਸ਼ਾ ਹੀ ਦੀ ਤਰ੍ਹਾਂ ਇਹੋ ਜਿਹੇ ਪ੍ਰੋਗਰਾਮ ਰੱਖੋ ਤਾਂ ਕਿ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਹੈਗੇ ਨੇ, ਜਿਵੇਂ Punjab ਸਰਕਾਰ ਮਾਨਯੋਗ ਸ਼੍ਰੀ ਭਗਵੰਤ ਮਾਨ ਜੀ ਉਹਨਾਂ ਦੇ ਜੋ ਹੁਕਮਾਂ ਅਨੁਸਾਰ ਨਸ਼ਿਆਂ ਨੂੰ ਮੁਕਤ Punjab ਕਰਨ ਦਾ ਜੋ ਟੀਚਾ ਅਪਣਾਇਆ ਗਿਆ ਹੈਗਾ, ਉਹਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਈਏ। ਇਹ ਤਾਂ ਹੀ ਹੋ ਸਕਦਾ ਜੇ ਸਾਡੇ ਛੋਟੇ ਛੋਟੇ ਬੱਚੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਧਾਰਮਿਕ ਦੇ ਧਰਮ ਦੇ ਵਿੱਚ ਆਸਥਾ ਰੱਖਣ ਅਤੇ ਨਸ਼ੇ ਤੋਂ ਮੁਕਤ Punjab ਕਰਨ ਲਈ ਤੇ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਹੈਗਾ ਇੱਕ ਰੰਗਲਾ Punjab ਬਣਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।